90 ਚੋਂ 17 ਤੱਤਾਂ ਜਿਹੜੇ ਜੋ ਬੂਟੇ ਨੂੰ ਚਾਹੀਦੇ ਹੁੰਦੇ ਹਨ, ਨਾਈਟ੍ਰੋਜਨ ਉਹਨਾਂ ਵਿੱਚੋਂ ਇੱਕ ਮੇਜਰ ਤੱਤ ਹੈ। ਜ਼ਿਆਦਾ ਮਾਤਰਾ ਵਿੱਚ ਆਪਣਾ ਪੌਦਿਆਂ ਨੂੰ ਜਿਹੜੀ ਇਹਦੀ ਲੋੜ ਹੁੰਦੀ ਹੈ, ਜੋ ਪੌਦਿਆਂ ਦੇ ਵਾਧੇ ਵਿੱਚ ਸਹਾਇਕ ਹੁੰਦਾ ਹੈ। ਇਹਦੇ ਨਾਲ ਪੌਦੇ ਆਪਣਾ ਕੱਦ ਅਤੇ ਟਿਲਰਿੰਗ ਵਧਾਉਂਦੇ ਹਨ। ਪੌਦਿਆਂ ਵਿੱਚ ਹਰਾਪਨ ਇਸੇ ਤੱਤ ਦੀ ਵਜ੍ਹਾ ਨਾਲ ਹੁੰਦਾ ਹੈ। ਇਹ ਅਲੱਗ-ਅਲੱਗ ਫਸਲਾਂ ਵਿੱਚ ਅਲੱਗ-ਅਲੱਗ ਮਾਤਰਾ ਵਿੱਚ ਜਿਹੜਾ ਵਾ ਇਹਦੀ ਲੋੜ ਹੁੰਦੀ ਹੈ। ਅਤੇ ਜਦੋਂ ਕਿਸੇ ਫਸਲ ਵਿੱਚ ਇਹਦਾ ਬਹੁਤਾਤ ਹੁੰਦੀ ਹੈ ਤਾਂ ਇਹ ਹੋਰ ਕਈ ਤਰ੍ਹਾਂ ਦੇ ਨੁਕਸਾਨ ਜੋ ਹੈ ਕਰਦਾ ਹੈ। ਅੱਜ ਅਸੀਂ ਇਸੇ ਵਿਸ਼ੇ 'ਤੇ ਗੱਲ ਕਰਾਂਗੇ, ਨਾਈਟ੍ਰੋਜਨ ਨਾਲ ਹੋਣ ਵਾਲੇ ਨੁਕਸਾਨ ਅਤੇ ਉਹਨਾਂ ਤੋਂ ਬਚਾਅ ਤੋਂ ਕਿਵੇਂ ਜਿਹੜਾ ਆਪਾਂ ਜਿਹੜਾ ਬਚ ਸਕਦੇ ਹਾਂ ਅਤੇ ਉਹ ਤੋਂ ਵੱਧ ਤੋਂ ਵੱਧ ਫਾਇਦਾ ਉਹਦਾ ਲੈ ਸਕਦੇ ਹਾਂ। ਅਤੇ ਇਹ ਇੱਕ ਇੱਕ ਕਰਕੇ ਆਪਾਂ ਇਹਦੇ ਪੁਆਇੰਟ ਜਿਹੜੇ ਆ ਸਟੈਪ ਬਾਈ ਸਟੈਪ ਜਿਹੜਾ ਆਪਾਂ ਡਿਸਕਸ ਕਰਾਂਗੇ ਜੀ। ਸੋ ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਜਿੰਦਰ ਸਿੰਘ, ਮੈਂ ਪਿਛਲੇ 10 ਸਾਲ ਤੋਂ ਕਰੀਬ ਖੇਤੀ ਸੈਕਟਰ ਵਿੱਚ ਆਪਣੀਆਂ ਸੇਵਾਵਾਂ ਦੇ ਰਿਹਾ ਹਾਂ ਅਤੇ ਅੱਜ ਅਸੀਂ ਇਸੇ ਵਿਸ਼ੇ 'ਤੇ ਗੱਲ ਕਰਨ ਲਈ ਸਾਹਮਣੇ ਹੋਏ ਹਾਂ ਕਿ ਆਪਾਂ ਯੂਰੀਆ ਨਾਲ ਕਿਵੇਂ ਜ਼ਿਆਦਾ ਜਿਹੜਾ ਇਹਦਾ ਫਾਇਦਾ ਲੈ ਸਕਦੇ ਹਾਂ। ਅਤੇ ਸਭ ਤੋਂ ਪਹਿਲਾਂ ਜਿਹੜਾ ਪੁਆਇੰਟ ਹੈ, ਖਰੀਦਣ ਵੇਲੇ ਜਿਹੜੇ ਵੱਧ ਖਰਚੇ ਗਏ ਪੈਸੇ। ਭਾਵ ਜੇਕਰ ਸਾਨੂੰ ਕਿਸੇ ਫਸਲ ਵਿੱਚ 100 kg ਪਾਉਣਾ ਚਾਹੀਦਾ ਤਾਂ ਉੱਥੇ ਅਸੀਂ 200 ਪਾ ਰਹੇ ਹਾਂ, ਅਤੇ ਇਹਦਾ ਮਤਲਬ ਇਹ ਵੀ ਸਾਡਾ ਜਿਹੜਾ ਖਰਚਾ ਉਹ ਦੁੱਗਣਾ ਹੋ ਰਿਹਾ ਹੈ। ਸਾਨੂੰ ਯੂਰੀਆ ਓਨੀ ਹੀ ਪਾਉਣੀ ਚਾਹੀਦੀ ਹੈ ਜਿੰਨੀ ਫਸਲ ਦੀ ਉਸ ਫਸਲ 'ਤੇ ਮਾਹਿਰਾਂ ਵੱਲੋਂ ਦਿੱਤੀ ਗਈ ਰਿਕਮੈਂਡੇਸ਼ਨ ਹੈ ਜਾਂ ਯੂਨੀਵਰਸਿਟੀ ਵੱਲੋਂ ਕੀਤੀ ਗਈ ਸਿਫਾਰਿਸ਼ ਹੈ। ਠੀਕ ਹੈ ਜੀ। ਅਤੇ ਨੰਬਰ 2, ਧਰਤੀ ਹੇਠਲੇ ਪਾਣੀ ਨੂੰ ਵੀ ਦੂਸ਼ਿਤ ਕਰਦੀ ਹੈ। ਜਦੋਂ ਅਸੀਂ ਇਹਨੂੰ ਲੋੜ ਤੋਂ ਜ਼ਿਆਦਾ ਪਾਉਂਦੇ ਹਾਂ ਤਾਂ ਇਹ ਪਾਣੀ ਵਿੱਚ ਘੁਲ ਕੇ ਲੀਚ ਹੋ ਜਾਂਦੀ ਹੈ ਅਤੇ ਪੌਦਿਆਂ ਦੀ ਜੜ੍ਹਾਂ ਤੋਂ ਵੀ ਦੂਰ ਚਲੀ ਜਾਂਦੀ ਹੈ ਅਤੇ ਜੋ ਧਰਤੀ ਦੇ ਹੇਠਲੇ ਪਾਣੀ ਨੂੰ ਦੂਸ਼ਿਤ ਕਰਦੀ ਹੈ। ਭਾਵ ਜਦੋਂ ਅਸੀਂ ਇੱਕ ਬੈਗ ਪਾਉਂਦੇ ਹਾਂ ਤਾਂ ਇਹਦਾ ਬੂਟਾ ਜਿਹੜਾ ਹੈ ਇਹਨੂੰ ਸਾਰੀ ਨੂੰ ਨਹੀਂ ਲੈ ਪਾਉਂਦਾ, ਮਸਾਂ ਇਹ 'ਚੋਂ 20 ਕਿੱਲੋ ਦੇ ਕਰੀਬ ਜਿਹੜੀ ਹੈ ਸਾਡੀ ਫਸਲ ਨੂੰ ਲੱਗਦੀ ਹੈ, ਬਾਕੀ ਇਹ ਲੀਚ ਹੋ ਜਾਂਦੀ ਹੈ, ਬੂਟੇ ਨੂੰ ਸਾਰੀ ਨੂੰ ਅਬਜ਼ਰਵ ਜਾਂ ਅਪਟੇਕ ਨਹੀਂ ਕਰ ਪਾਉਂਦੇ। ਅਤੇ ਸੋ ਇਸੇ ਵੀ ਸਾਡਾ ਬਾਕੀ 'ਚ ਜਿਹੜਾ 25-30 ਕਿੱਲੋ ਦਾ ਨੁਕਸਾਨ ਹੁੰਦਾ ਹੈ। ਸੋ ਇਸ ਤੋਂ ਬਚਣ ਲਈ ਸਾਨੂੰ ਚਾਹੀਦਾ ਹੈ ਕਿ ਅਸੀਂ 20 ਤੋਂ 30 kg ਹੀ ਇੱਕ ਵਾਰੀ ਵਿੱਚ ਵਰਤੀਏ। ਭਾਵ ਇੱਕ ਬੈਗ ਨੂੰ ਅਸੀਂ ਦੋ ਵਾਰੀ ਕਰਕੇ ਪਾ ਸਕਦੇ ਹਾਂ ਜਾਂ ਦੋ ਬੈਗ ਨੂੰ ਤਿੰਨ ਵਾਰੀ ਵੀ ਕਰਕੇ ਪਾ ਸਕਦੇ ਹਾਂ। ਇਹ ਕਈ ਵਾਰੀ ਫਸਲ 'ਤੇ ਵੀ ਡਿਪੈਂਡ ਹੈ ਕਿ ਆਪਾਂ ਕਿਹੜੀ ਫਸਲ ਲਈ ਇਹਨੂੰ ਵਰਤ ਰਹੇ ਹਾਂ। ਸੋ ਇਹੀ ਕਹਿਣਾ ਚਾਹੁੰਦਾ ਹਾਂ ਕਿ ਇਹਨੂੰ ਵੱਧ ਕਰਕੇ ਜ਼ਰੂਰ ਪਾ ਲਓ। ਇਹ ਨਹੀਂ ਕਿ ਗਲੋਂ ਗਲਾਵਾਂ ਨਾ ਲਾਓ ਕਿ ਇੱਕ ਵਾਰੀ ਹਾਂਜੀ ਵੀ ਪਾ ਤਾ ਜੀ ਮੈਂ ਜ਼ਿਆਦਾ ਇੱਕ ਵਾਰ ਸੁੱਟ ਕੇ ਅਤੇ ਮੁੜ ਕੇ ਫਰੀ ਹੋ ਜਾਣਾ। ਠੀਕ ਹੈ ਜੀ। ਅਤੇ ਇਸ ਤੋਂ ਜਿਹੜਾ ਦੂਜਾ ਇਹਦਾ ਹੈ ਕਿ ਆਪਾਂ ਇਹਦੀ ਥਾਂ 'ਤੇ ਹਰੀ ਖਾਦ ਦੀ ਹੋ ਸਕੇ ਤਾਂ ਵਰਤੋਂ ਕਰੀਏ। ਜਾਨਵਰਾਂ ਦੇ ਅਵਸ਼ੇਸ਼ ਨੂੰ ਵਰਤਣਾ ਚਾਹੀਦਾ ਹੈ, ਫਸਲਾਂ ਦੀ ਰਹਿੰਦ ਖੂੰਹਦ ਨੂੰ ਵਿੱਚੇ ਜਿਹੜਾ ਵਾਹੁਣਾ ਚਾਹੀਦਾ ਹੈ। ਹੋ ਸਕੇ ਤਾਂ ਪੱਤੇ ਚਾਟ ਦੀ ਵਰਤੋਂ ਕਰਕੇ ਉਹਦੇ ਹਿਸਾਬ ਨਾਲ ਜੋ ਹੈ ਯੂਰੀਆ ਦਾ ਉਪਯੋਗ ਕਰਨਾ ਚਾਹੀਦਾ ਹੈ। ਠੀਕ ਹੈ ਜੀ। ਤੀਜਾ ਆ ਗਿਆ, ਯੂਰੀਆ ਪਾਉਣ ਨਾਲ ਫਸਲ ਵਿੱਚ ਜ਼ਿਆਦਾ ਹਰਾਪਨ ਹੋ ਜਾਂਦਾ ਹੈ, ਜਿਹੜਾ ਹੋਰ ਕਈ ਕਾਰਨਾਂ ਜਿਵੇਂ ਕੀਟਾਂ ਨੂੰ ਸੱਦਾ ਦਿੰਦਾ ਹੈ। ਜ਼ਿਆਦਾ ਕੀਟ, ਫਸਲ ਜੋ ਜ਼ਿਆਦਾ ਨਰਮ ਹੋ ਜਾਂਦੀ ਹੈ ਅਤੇ ਉਹਦੇ ਨਾਲ ਜ਼ਿਆਦਾ ਕੀਟ ਆਉਂਦੇ ਹਨ। ਜ਼ਿਆਦਾ ਕੀਟ ਅਤੇ ਜ਼ਿਆਦਾ ਬਿਮਾਰੀਆਂ ਜਿਹੜੀਆਂ ਨੇ ਉਹ ਫਸਲ ਵਿੱਚ ਆਉਂਦੇ ਹਨ, ਜੋ ਕਿ ਸਾਡੀ ਫਸਲ ਦਾ ਨੁਕਸਾਨ ਕਰਦੇ ਹਨ ਅਤੇ ਉਦੋਂ ਤੱਕ ਉਹ ਕਰਦੇ ਰਹਿੰਦੇ ਨੇ ਜਦੋਂ ਤੱਕ ਅਸੀਂ ਉਹਦਾ ਪ੍ਰਬੰਧਨ ਨਹੀਂ ਕਰ ਲੈਂਦੇ।
ਅਤੇ ਭਾਵ ਜੋ ਵੀ ਬਿਮਾਰੀ ਜਾਂ ਕੀਟ ਆਉਂਦੇ ਆ, ਉਹ ਸਾਡੀ ਫਸਲ ਦਾ ਨੁਕਸਾਨ ਕਰਕੇ ਜਾਂਦੇ ਨੇ। ਜਿੰਨਾ ਚਿਰ ਫਿਰ ਜਦੋਂ ਆਪਾਂ ਉਹਦਾ ਪ੍ਰਬੰਧਨ ਕਰਦੇ ਹਾਂ ਤਾਂ ਉੱਥੇ ਸਪਰੇਆਂ ਰੇਹਾਂ 'ਤੇ ਖਰਚਾ, ਅਤੇ ਸੋ ਇਹਨੇ ਤੀਜਾ ਖਰਚਾ ਇਹ ਸਾਡਾ ਯੂਰੀਆ ਜੋ ਹੈ ਕਰਾਉਂਦੀ ਹੈ। ਚੌਥਾ, ਯੂਰੀਆ ਜ਼ਿਆਦਾ ਪਾਉਣ ਨਾਲ ਪੌਦਿਆਂ ਦਾ ਕੱਦ ਜ਼ਿਆਦਾ ਹੋ ਜਾਂਦਾ ਹੈ। ਜਦੋਂ ਅਸੀਂ ਯੂਰੀਆ ਜ਼ਿਆਦਾ ਪਾਉਂਦੇ ਹਾਂ ਤਾਂ ਫਸਲ ਦਾ ਜਿਹੜਾ ਕੱਦ ਆ ਉਹ ਜ਼ਿਆਦਾ ਹੋ ਜਾਂਦਾ, ਜਿਹਦੇ ਨਾਲ ਫਸਲ ਦੇ ਡਿੱਗਣ ਦੇ ਜਿਹੜੇ ਆਸਾਰ ਵੱਧ ਜਾਂਦੇ ਹਨ, ਕਿਉਂਕਿ ਹੁੰਦਾ ਹੈ ਕਿ ਜਿਉਂ ਆਪਾਂ ਯੂਰੀਆ ਪਾਉਂਦੇ ਹਾਂ, ਉਹਦਾ ਕੱਦ ਤਾਂ ਵੱਧ ਜਾਂਦਾ, ਪਰ ਉਸੇ ਅਨੁਪਾਤ ਨਾਲ ਉਹਦੀਆਂ ਜੜ੍ਹਾਂ ਨਹੀਂ ਵੱਧ ਪਾਉਂਦੀਆਂ। ਉਹਦੀਆਂ ਜੜ੍ਹਾਂ ਨਾ ਵਧਣ ਕਰਕੇ ਜਿਹੜਾ ਫਸਲ ਸਾਡੀ ਜਿਹੜੀ ਆ ਉਹ ਡਿੱਗ ਪੈਂਦੀ ਹੈ। ਜਦੋਂ ਕੋਈ ਹਲਕਾ ਫੁਲਕਾ ਵੀ ਝੱਖੜ ਆ ਜਾਂਦਾ ਹੈ, ਕੋਈ ਮੀਂਹ ਆ ਗਿਆ, ਹਨੇਰੀ ਆ ਗਿਆ, ਉਹਦੇ ਨਾਲ ਜਿਹੜੀ ਆ ਫਸਲ ਡਿੱਗ ਪੈਂਦੀ ਹੈ। ਅਤੇ ਇਹਦੇ ਕਾਰਨ ਨਾਲ ਪੱਤਲ ਵੀ ਵੱਧਦੀ ਆ, ਫੋਕ ਵੱਧਦੀ ਆ, ਸਿੱਟੇ ਦਾ ਮੁੰਜਰ ਦੇ ਵਿੱਚ ਉਤਲੇ ਥੱਲੇ ਦਾਣੇ ਜਿਹੜੇ ਉਹ ਹਲਕੇ ਰਹਿ ਜਾਂਦੇ ਆ। ਅਤੇ ਇਹ ਹੋ ਗਿਆ ਸਾਡਾ ਚੌਥਾ ਨੁਕਸਾਨ ਯੂਰੀਆ ਜ਼ਿਆਦਾ ਪਾਉਣ ਦਾ। ਯੂਰੀਆ ਧਰਤੀ ਦਾ ਉਪਜਾਊਪਨ ਵੀ ਜਿਹੜਾ ਹੈ ਇਹ ਘਟਾਉਂਦੀ ਹੈ। ਜਦੋਂ ਜ਼ਿਆਦਾ ਯੂਰੀਆ ਪੈ ਰਹੀ ਆ ਅਤੇ ਜਦੋਂ ਮੀਂਹ ਪੈਂਦਾ ਜ਼ਿਆਦਾ ਜਾਂ ਆਪਣਾ ਜਾਂ ਇਹ ਫਲੱਡ ਦੇ ਰਾਹੀਂ ਆਪਾਂ ਜਿਹੜਾ ਇਹਨੂੰ ਸਿੰਚਾਈ ਕਰਦੇ ਹਾਂ, ਤਾਂ ਇਹ ਕੀ ਕਰਦੀ ਹੈ ਕਿ ਆਪਣੇ ਨਾਲ ਹੋਰ ਵੀ ਜਿਹੜੇ ਆ ਤੱਤ ਆ, ਉਹਨਾਂ ਨੂੰ ਨਾਲ ਅਟੈਚ ਕਰਕੇ ਧਰਤੀ ਦੇ ਵਿੱਚ ਥੱਲੇ ਲੈ ਜਾਂਦੀ ਹੈ, ਬੂਟਿਆਂ ਦੀ ਫਸਲ ਦੀ ਪਹੁੰਚ ਤੋਂ ਬਾਹਰ। ਠੀਕ ਹੈ ਜੀ। ਅਤੇ ਛੇਵਾਂ, ਜ਼ਿਆਦਾ ਯੂਰੀਆ ਨਾਲ ਧਰਤੀ ਦਾ ਜੀਵਾਂਸ਼ ਜਿਹੜਾ ਉਹ ਵੀ ਘਟਦਾ ਹੈ। ਜੀਵਾਂਸ਼ ਮਤਲਬ ਸਾਡਾ ਔਰਗੈਨਿਕ ਮੈਟਰ, ਹਿਊਮਸ ਵੀ ਜਿਹੜਾ ਜ਼ਿਆਦਾ ਯੂਰੀਆ ਪਾਉਣ ਦੇ ਨਾਲ ਉਹ ਘਟਦਾ। ਜ਼ਿਆਦਾ ਯੂਰੀਆ ਵਰਤੋਂ ਕਰਨ ਵਾਲੇ ਜਿਹੜੇ ਔਰਗੈਨਿਕ ਮੈਟਰ ਇਹਨੂੰ ਘੱਟ ਕਰਦੀ ਹੈ, ਜੀਵਾਂਸ਼ ਨੂੰ ਨੁਕਸਾਨ ਪਹੁੰਚਾਉਂਦੀ ਹੈ। ਇਹ ਸਾਡੀਆਂ ਫਸਲਾਂ ਦੀ ਜਿਹੜਾ ਅਤੀ ਜ਼ਰੂਰੀ ਹੈ ਔਰਗੈਨਿਕ ਮੈਟਰ। ਠੀਕ ਹੈ ਜੀ। ਸੋ ਅਖੀਰ ਵਿੱਚ ਇਹ ਕਹਿਣਾ ਕਿ ਯੂਰੀਆ ਦੀ ਵਰਤੋਂ ਜਿਹੜੀ ਆ ਖਤਮ ਤਾਂ ਨਹੀਂ ਕਰ ਸਕਦੇ ਆਪਾਂ, ਪਰ ਇਹਦੀ ਵਰਤੋਂ ਜਿਹੜੀ ਆ ਸਿਫਾਰਸ਼ ਅਨੁਸਾਰ ਹੀ ਕਰਨੀ ਚਾਹੀਦੀ ਹੈ। ਯੂਨੀਵਰਸਿਟੀ ਸਿਫਾਰਸ਼ ਕਰਦੀ ਹੈ, ਜਿੰਨਾ ਹੋ ਸਕੇ ਧਰਤੀ ਵਿੱਚ ਔਰਗੈਨਿਕ ਮੈਟਰ ਨੂੰ ਵਧਾਉਣਾ ਚਾਹੀਦਾ। ਉਹ ਦੇਸੀ ਖਾਦਾਂ ਦੀ ਵਰਤੋਂ ਕਰਨੀ ਚਾਹੀਦੀ ਹੈ, ਜਿਵੇਂ ਕਿ ਪਹਿਲਾਂ ਦੱਸ ਚੁੱਕੇ ਹਾਂ ਕਿ ਗੋਬਰ ਖਾਦ, ਵਰਮੀ ਕੰਪੋਸਟ, ਮੁਰਗੀ ਕੰਪੋਸਟ ਅਤੇ ਇਹ ਢਿੰਜਣ ਅਤੇ ਦਲਹਣੀ ਫਸਲਾਂ ਜਿਹੜੀਆਂ ਨੇ, ਉਹਨਾਂ ਨੂੰ ਰਹਿੰਦ ਖੂੰਹਦ ਨੂੰ ਜਿਹੜਾ ਧਰਤੀ ਦੇ ਵਿੱਚ ਮਿਲਾਉਣਾ ਚਾਹੀਦਾ ਹੈ ਜੀ। ਸੋ ਉਹਦੇ ਨਾਲ ਆਪਾਂ ਜਿਹੜਾ ਆ ਇਹ ਕਰ ਸਕਦੇ ਹਾਂ, ਆਪਾਂ ਧਰਤੀ ਦਾ ਔਰਗੈਨਿਕ ਮੈਟਰ ਵਧਾ ਸਕਦੇ ਹਾਂ ਅਤੇ ਬੰਜਰ ਉਹਦਾ ਜਿਹੜਾ ਆ ਉਹਨੂੰ ਆਪਾਂ ਹੁਣ ਬਚਾ ਸਕਦੇ ਹਾਂ। ਸੋ ਅਖੀਰ ਵਿੱਚ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਵੀਡੀਓ ਦੀ ਕੁਆਲਿਟੀ ਨੂੰ ਸੁਧਾਰਿਆ ਜਾ ਸਕੇ ਤਾਂ ਜੋ ਤੁਹਾਨੂੰ ਵੇਖਣ ਨੂੰ ਚੰਗੀਆਂ ਲੱਗਣ, ਪਰ ਇਹ ਤਾਂ ਹੀ ਮੁਮਕਿਨ ਹੈ ਜੇ ਤੁਹਾਡਾ ਸਪੋਰਟ ਥੋੜ੍ਹਾ ਥੋੜ੍ਹਾ ਰਹੂਗਾ ਸਾਨੂੰ ਅਤੇ ਆਪਣੇ ਚੈਨਲ Better Agri ਨੂੰ ਸਬਸਕ੍ਰਾਈਬ ਕਰੋਗੇ ਅਤੇ ਤਾਂ ਜੋ ਹੋਰ ਵੀ ਅਣਮੁੱਲੀ ਜਾਣਕਾਰੀ ਤੁਹਾਡੇ ਤੱਕ ਟਾਈਮ ਟੂ ਟਾਈਮ ਜਿਹੜਾ ਪਹੁੰਚਾ ਸਕੀਏ। ਚੈਨਲ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ ਜੀ।